ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਪਿੰਡ ਕੋਟ ਕਰੋੜ ਤੇ ਇੱਥੋਂ ਦੇ ਲਖਵੀਰ ਸਿੰਘ ਦੇ ਘਰੇ ਲੈ ਕੇ ਪਹੁੰਚੇ ਹਾਂ। ਤੇ ਇਹ ਹੈਗੀ ਲਖਵੀਰ ਸਿੰਘ ਦੀ ਜਿਹੜੀ ਸਰਗੁਣ ਕੁੜੀ ਤੇ ਇਹਦੇ ਇੱਕ ਗੁੱਤ ਤੇ ਆ ਇਹਨਾਂ ਦਾ ਗੇਟ ਆ। ਤੇ ਇੱਥੋਂ ਆਪਾਂ ਤੁਹਾਨੂੰ ਐਂਟਰੀ ਕਰਾਉਣੇ ਆ ਅੰਦਰ। ਤੇ ਇਧਰਲੇ ਪਾਸੇ ਬਾਈ ਜੀ ਦੇਖੋ, ਇਹ ਮੋਟਰਸਾਈਕਲ ਖੜਾ ਹੋਇਆ ਇਹਨਾਂ ਦਾ ਪੀਲੇ ਰੰਗ ਦਾ। ਤੇ ਨਾਲ ਹੀ ਜਿਹੜੇ ਇਹ ਸਾਨੂੰ ਸਰਗੁਣ ਅੱਜ ਸਾਰਾ ਘਰ ਵਿਖਾਊਗੀ। ਦਿਖਾਓ ਜੀ ਘਰ ਦੇ ਵਿੱਚ ਤੁਹਾਡੇ ਕੀ ਕੀ ਆ, ਮੈਨੂੰ ਮਾੜਾ ਕਰਾਓ। ਹਾਂਜੀ, ਇਹ ਕੀ ਹੈ ਜੀ? ਇਹ ਸਰੋਈ ਆ, ਇਹ ਫਰਿੱਜ ਆ ਜੀ, ਇਹ ਸ਼ੈਂਕ ਆ, ਇਹ ਬਾਥਰੂਮ ਆ, ਇਹ ਇਹ ਮੰਜਾ, ਇਹ ਕੀ ਆ? ਇਹ ਇਹ ਕਮਰਾ। ਉਹ ਟੱਬ ਪਿਆ ਇੰਨਾ ਵੱਡਾ। ਅੱਛਾ, ਉੱਤੇ ਛੱਤ ਆ। ਅੱਛਾ ਜੀ, ਪੌੜੀਆਂ, ਇਹ ਟੇਬਲ ਆ। ਇਹ ਕੀ ਆ ਬਈ? ਇਹ ਘਰ ਆ। ਅੱਛਾ, ਬਸ ਇੰਨਾ ਕੀ ਕੁਛ ਆ? ਅੱਛਾ, ਬਸ ਇੱਕ ਕਮਰਾ ਹੀ ਆ ਤੁਹਾਡੇ? ਅੱਛਾ ਅੱਛਾ ਅੱਛਾ, ਦੂਜਾ ਕਮਰਾ ਵੀ ਆ। ਅੱਛਾ ਠੀਕ ਆ, ਇਹ ਵੀ ਆ। ਅੱਛਾ, ਏਸੀ ਲੱਗਾ? ਕਿੱਥੇ ਲੱਗਾ ਏਸੀ? ਹਾਂ ਯਾਰ, ਏਸੀ ਵੀ ਲੱਗਾ ਯਾਰ। ਹੋਰ
ਹੋਰ ਪੰਖਾ ਲੱਗਾ, ਬੈੱਡ ਲੱਗਾ, ਅਲਮਾਰੀ ਆ।
ਪੰਖ- ਪੰਖਾ ਵੀ ਲੱਗਾ। ਤੇ ਇਹ ਸਰਗੁਣ ਕਹਿੰਦੀ ਬੈੱਡ ਲੱਗੇ ਤੇ ਇੱਥੇ ਲੱਗੀ ਹੋਈ ਆ ਅਲਮਾਰੀ ਕਹਿੰਦੀ। ਇਹ ਸਰਗੁਣ ਇੱਥੇ ਕਹਿੰਦੀ ਮੈਂ ਪੈਣੀ ਆ। ਠੀਕ ਆ ਭਾਈ ਜੀ, ਤੇ ਸਾਡਾ ਵਲੌਗ ਜਿਹੜਾ ਇੱਥੇ ਸਮਾਪਤ ਆ, ਕਿਉਂਕਿ ਸਰਗੁਣ ਥੱਕ ਗਈ ਆ ਸਾਨੂੰ ਦਿਖਾਉਂਦੀ ਦਿਖਾਉਂਦੀ ਕਮਰੇ।
ਓਏ, ਕਿੱਧਰ ਥੱਕੇ ਆ?
ਥੱਕੇ ਨਹੀਂ ਅਜੇ, ਹੁਣ ਕੀ ਵਿਖਾਉਣਾ?
ਆ ਦੇਖੋ, ਖਾਂਦਾ ਪਿਆ।
ਇਹ ਤਾਂ ਤੂੰ ਖਾਦਾ ਹੋਇਆ ਨਾ।
ਆ ਕੀ ਆ? ਆ।
ਓਏ ਗੰਦੇ।